ਸਤਿ ਸ਼੍ਰੀ ਅਕਾਲ, ਮੈਂ ਅਵਿਨਾਸ਼ ਰਾਏ ਖੰਨਾ, ਸਾਬਕਾ ਮੈਂਬਰ ਪਾਰਲੀਮੈਂਟ। ਅੱਜ ਤੁਹਾਡੇ ਸਾਹਮਣੇ ਮੈਂ ਰੂਬਰੂ ਹੋ ਰਿਹਾ ਕਿਉਂਕਿ ਅਸੀਂ ਸਾਰੇ ਪੰਜਾਬ ਦੇਖ ਰਹੇ ਹਾਂ ਕਿ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਸਰਕਾਰ ਦੀਆਂ ਸਕੀਮਾਂ ਡੋਰ ਸਟੈਪ ਤੇ ਜਾਣ, ਪਿੰਡ ਵਿੱਚ ਜਾਣ, ਉਹਨਾਂ ਵਾਸਤੇ ਅਲੱਗ-ਅਲੱਗ ਕੈਂਪ ਲਾ ਕੇ ਉਹ ਸਾਰੀਆਂ ਸਕੀਮਾਂ ਜਿਹੜੀਆਂ ਹੈ ਉਹ ਲੋਕਾਂ ਨੂੰ ਮੁਹੱਈਆ ਕਰਾਉਣ ਦਾ ਪ੍ਰਯਾਸ ਕਰ ਰਹੇ ਨੇ। ਪਰ ਅਫਸੋਸ, ਅੱਜ ਕਈ ਜਗ੍ਹਾ ਤੇ ਭਾਰਤੀ ਜਨਤਾ ਪਾਰਟੀ ਦੇ ਕੈਂਪ ਇਕੱਲੇ ਰੋਕੇ ਨਹੀਂ, ਬਾਕੀ ਉਹ ਲੀਡਰ ਜਿਹੜੇ ਉਹ ਕੈਂਪ ਲਾਉਣ ਗਏ ਸੀ, ਜਿਨ੍ਹਾਂ 'ਚ ਸਾਬਕਾ ਮਿਨਿਸਟਰ ਨੇ, ਸਾਬਕਾ ਮੈਂਬਰ ਪਾਰਲੀਮੈਂਟ ਨੇ, ਸਿਟਿੰਗ ਐਮ ਐਲ ਏ ਨੇ, ਜ਼ਿਲ੍ਹਾ ਪ੍ਰਧਾਨ ਨੇ, ਉਹਨਾਂ ਨੂੰ ਇਕੱਲਾ ਰੋਕਿਆ ਨਹੀਂ ਬਲਕਿ ਅਰੈਸਟ ਵੀ ਕੀਤਾ ਹੈ। ਮੈਂ ਇਹਦੀ ਬਹੁਤ ਜ਼ਿਆਦਾ ਨਿੰਦਾ ਵੀ ਕਰਦਾ। ਸਾਡੇ ਪ੍ਰਧਾਨ ਜੀ ਅਸ਼ਵਨੀ ਸ਼ਰਮਾ ਜੀ ਗਵਰਨਰ ਸਾਹਿਬ ਨੂੰ ਮਿਲ ਕੇ ਆਏ ਨੇ। ਮੈਂ ਸਮਝਦਾ ਕਿ ਇਹ ਲੋਕਾਂ ਦੇ ਹੱਕਾਂ ਤੇ ਡਾਕਾ ਆ ਪੰਜਾਬ ਸਰਕਾਰ ਦਾ। ਇਹਨਾਂ ਕੋਲ ਬਾਕੀ ਜਿਹੜੇ ਡਾਕੇ ਮਾਰ ਰਹੇ ਉਹ ਤਾਂ ਫੜ ਨਹੀਂ ਹੋ ਰਹੇ, ਜਿੰਨੀਆਂ ਵਾਰਤਾਂ ਵਾਰਦਾਤਾਂ ਹੋ ਰਹੀਆਂ ਉਹ ਫੜ ਨਹੀਂ ਹੋ ਰਹੇ, ਕਾਨੂੰਨ ਵਿਵਸਥਾ ਦਾ ਬੁਰਾ ਹਾਲ ਹੈ। ਲੇਕਿਨ ਇੱਕ ਭਲਾਈ ਦਾ ਕੰਮ, ਇੱਕ ਸਮਾਜ ਸੇਵਾ ਦਾ ਕੰਮ, ਇੱਕ ਲੋਕਾਂ ਨੂੰ ਸਹੂਲਤ ਦੇਣ ਦਾ ਕੰਮ, ਕੇਂਦਰ ਸਰਕਾਰ ਦੀਆਂ ਸਕੀਮਾਂ ਡੋਰ ਸਟੈਪ ਤੇ ਲੈ ਕੇ ਜਾਣ ਦਾ ਕੰਮ, ਉਹਦੇ ਲਈ ਸਰਕਾਰ ਰੋਕ ਕੇ ਇਹ ਤਾਨਾਸ਼ਾਹੀ ਰਵੱਈਆ ਜਿਹੜਾ ਹੈ ਅਪਣਾ ਰਹੀ ਹੈ। ਮੈਂ ਇਸ ਦੀ ਨਿੰਦਾ ਕਰਦਾ ਔਰ ਅਪੀਲ ਕਰਦੇ ਹਾਂ ਸਰਕਾਰ ਨੂੰ ਕਿ ਕਿਰਪਾ ਕਰਕੇ ਲੋਕਾਂ ਦਾ ਭਲਾ ਕਰਨ ਤੋਂ ਨਾ ਰੋਕੋ। ਲੋਕ ਜਿਹੜੇ ਨੇ ਉਹ ਅੱਗੇ ਹੀ ਬਹੁਤ ਦੁਖੀ ਨੇ, ਹੋਰ ਉਹਨਾਂ ਨੂੰ ਦੁਖੀ ਨਾ ਕਰੋ।